ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ Majhe Wala Farm ਤੇ। ਦੋਸਤੋ, ਅੱਜ ਦੀ ਵੀਡੀਓ ਕਵਰ ਕਰਨ ਲਈ ਆਪਾਂ ਪਹੁੰਚੇ ਹਾਂ ਪਿੰਡ ਨਾਰਲੀ। ਨਾਰਲੀ ਪਿੰਡ ਦੀ ਗੱਲ ਕਰੀਏ ਤਾਂ ਖਾਲੜੇ ਦੇ ਬਿਲਕੁਲ ਨਜ਼ਦੀਕ 1 ਕਿਲੋਮੀਟਰ ਤੇ ਰਹਿ ਜਾਂਦਾ ਹੈ ਤੇ ਜ਼ਿਲ੍ਹਾ ਇਹਨੂੰ ਸ਼੍ਰੀ ਤਰਨਤਾਰਨ ਸਾਹਿਬ ਪੈਂਦਾ ਵਾ। ਜੇ ਆਪਾਂ ਸਾਹਮਣੇ ਝੋਟੀ ਦੀ ਗੱਲ ਕਰੀਏ ਤਾਂ ਇਹ ਪਹਿਲਾ ਸੂਆ ਸੂਈ ਆ ਤੇ ਬਾਕੀ ਸਾਰੀ ਡਿਟੇਲ ਆਪਾਂ ਬਾਈ ਹੁਣਾਂ ਤੋਂ ਲੈਂਦੇ ਆ, ਪੁੱਛਦੇ ਆ ਕਿੰਨੇ ਚਿਰ ਦੀ ਸੂਈ ਆ ਤੇ ਮਗਰ ਕੀ ਬੱਚਾ ਹੈ ਤੇ ਕਿੰਨਾ ਇਹਦੇ ਥੱਲੇ ਦੁੱਧ ਜਿਹੜਾ ਉਹ ਰੈਡੀ ਆ। ਆਜੋ ਕਰਦੇ ਆ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ ਜੀ?
ਵਧੀਆ, ਠੀਕ ਠਾਕ, ਤੁਸੀਂ ਸੁਣਾਓ ਠੀਕ ਠਾਕ?
ਵਧੀਆ ਵਧੀਆ।
ਆਪਣਾ ਨਾਂ?
ਤੇ ਵੀਰ ਜੀ ਮੇਰਾ ਨਾਮ ਰਵੀ ਹੈ ਜੀ, ਪਿੰਡ ਨਾਰਲੀ, ਜ਼ਿਲ੍ਹਾ ਤਰਨਤਾਰਨ ਜੀ।
ਰਵੀ, ਠੀਕ ਹੈ।
ਤੇ ਵੀਰ ਜੀ ਇਹ ਪਹਿਲੇ ਸੂਏ ਝੋਟੀ ਜੀ, ਦੋ ਦੰਦ ਆ ਜੀ।
ਹਾਂਜੀ,
ਤੇ ਕੁਛ 40 ਕੁ ਦਿਨਾਂ ਦੀ ਸੂਈ ਹੈ ਝੋਟੀ। ਤੇ ਆਪ ਇਹ ਕੋਈ ਨੂਰ ਦੀ ਆ ਤੇ ਮਗਰ ਜੱਟ ਦਾ ਸੀਮਟ ਲੱਗਾ ਜੀ ਇਹਨੂੰ।
ਠੀਕ ਹੈ। ਅੱਛਾ, ਆਵੇ ਕੋਈ ਨੂਰ ਦੀ ਹੈ।
ਹਾਂਜੀ ਜੀ, ਆਪ ਕੋਈ ਨੂਰ ਦੀ, ਦੋ ਦੇ ਬਰਾਬਰ ਕਰ ਗਈ ਆ ਤੇ ਚੌਕ ਦੇ ਸੁੱਟਦੇ ਆ
ਠੀਕ ਹੈ, ਠੀਕ ਹੈ, ਯਾਨੀ ਕਿ ਚੌਕ ਦੇ ਪੁੱਟਣ ਦਈ ਹੈ।
ਉਸ। ਹਾਂਜੀ ਹਾਂਜੀ ਹਾਂਜੀ।
ਤੇ ਬੱਚਾ ਮਗਰ ਕੀ ਕੱਟੀ ਆ?
ਕੱਟੀ ਕੱਟੀ ਆ ਜੀ ਜੱਟ ਦੀ।
ਠੀਕ, ਜੱਟ ਬੁੱਲ ਦੀ।
ਹਾਂਜੀ ਹਾਂਜੀ।
ਤੇ ਬਹੁਤ ਸੋਹਣੀ ਕੱਟੀ ਆ। ਬਾਕੀ ਜੱਟ ਦੀ ਵਿਰਲੋਲ ਬਹੁਤ ਆਉਂਦੀ ਹੈ ਜਵਾਕਾਂ ਦੇ ਵਿੱਚ, ਬੱਚਿਆਂ ਦੇ। ਤੇ ਕੱਟੀ ਦੀਆਂ ਵੀ ਅੱਖਾਂ ਬਿੱਲੀਆਂ ਵਾ, ਦਿਖਾ ਦਾਂਗੇ ਇੱਕ ਵਾਰੀ ਤੁਹਾਨੂੰ।
ਝੋਟੀ ਇਹ ਵੀ ਤੁਹਾਨੂੰ ਪਤਾ ਬਹੁਤ ਵਿਰਲ ਮੁਰਲ ਚੰਗੇ ਆ।
ਤੇ ਮੱਝ ਦੀ ਅਡਰ ਕੁਆਲਿਟੀ ਇੱਕ ਵਾਰੀ ਤੁਸੀਂ ਝੋਟੀ ਦੀ ਵੇਖ ਲਓ, ਬਿਲਕੁਲ ਵਿਰਲਾਂ ਦੇ ਥਣ ਲੱਗਾ ਵਾ। ਤੇ ਬਾਕੀ ਚਵਾਈ ਵੀ ਕਰਕੇ ਇੱਕ ਵਾਰੀ ਤੁਹਾਨੂੰ ਆਪਾਂ ਦਿਖਾ ਦਾਂਗੇ। ਤੇ ਖੁੱਡਾ ਖੱਡਾ ਵੇਖ ਸਕਦੇ, ਬਹੁਤ ਪੱਧਰ ਆ ਝੋਟੀ, ਸਿੰਗੀ ਸੁੰਗੀ ਬਿਲਕੁਲ ਨਿੱਕੀ ਲੱਗੀ ਆ।
ਸੀਲ ਸਾ ਗਾਵਾਂ ਆਈ ਹੈ ਅਰਸ਼ ਭਾਈ,
ਇੱਦਾਂ ਹੀ ਭਾਵੇਂ ਥੱਲੇ ਬਹਿ ਜਾਓ ਕਰਮ ਵਾਲੀ ਦੇ, ਇੰਨੀ ਸੀਲ ਆ।
ਨਹੀਂ ਤਾਂ ਗਾਵਾਂ ਇਹਦਾ ਗਾਵਾਂ ਵੀ ਨਹੀਂ ਸੀਲ ਤੇ ਜੱਡੀ ਇਹ ਸੀਲ ਆ।
ਬਿਲਕੁਲ ਬਿਲਕੁਲ। ਤੇ ਰਵੀ ਵੀਰ, ਜੇ ਗੱਲ ਕਰੀਏ ਇਹਦੇ ਦੁੱਧ ਦੀ,
ਹਾਂਜੀ, ਦੁੱਧ ਵੀ ਜੀ ਹੈਗਾ ਤੇ 12 ਕਿਲੋ, ਇਹ ਤੁਸੀਂ ਪੱਕਾ 11 ਕਿਲੋ ਆਪਾਂ ਹੁਣੇ ਹੀ ਚਵਾ ਕੇ ਵਿਖਾ ਦੇਣੀ ਆ। ਕੋਈ ਮੇਰਾ ਵੀ ਵੀਡੀਓ ਕਾਲ ਕਰਕੇ ਦੋ ਟਾਈਮ ਚੋਲੇ।
ਠੀਕ ਹੈ, ਚਵਾਈ ਆਪਾਂ ਜਿਹੜੀ ਉਹ ਹੁਣੇ ਚੈੱਕ ਕਰਾ ਦਾਂਗੇ।
ਹਾਂਜੀ ਹਾਂਜੀ ਹਾਂਜੀ।
ਤੇ ਨੈਟ ਦੁੱਧ ਜਿਹੜਾ ਉਹ 11 ਕਿਲੋ ਰੈਡੀ ਆ।
11 ਕਿਲੋ, 11 ਕਿਲੋ।
ਤੇ ਜੇ ਗੱਲ ਕਰੀਏ ਇਹਦੇ ਸੂਏ ਦੀ, ਕਦੋਂ ਦੀ ਸੂਈ ਆ ਇਹ?
ਇਹ ਭਾਜੀ 40 ਦਿਨ ਹੋ ਗਏ ਜੀ ਸੂਈ ਨੂੰ।
40 ਕੁ ਦਿਨ ਹੋ ਗਏ ਇਹਨੂੰ ਸੂਈ ਨੂੰ।
ਹਾਂਜੀ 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 ਹਾਂਜੀ।
ਠੀਕ ਜੀ,
40 ਲਾ ਲਓ, ਕੋਈ 42 ਲਾ ਲੇ ਝੋਟੀ, ਇਹ ਨਹੀਂ ਕੋਈ ਕਹਿ ਨਹੀਂ ਸਕਦਾ।
ਠੀਕ ਹੈ,
6 ਮਹੀਨੇ ਦੀ ਬੱਚੀ, ਬੱਚਾ ਨਾ ਫੀਡ ਫੂਡ ਨਾਲ ਪੂਰਾ ਪਾ ਲਿਆ ਜੀ।
ਠੀਕ ਹੈ,
ਹਾਂਜੀ, ਦੁੱਧ ਵੀ ਪੂਰਾ ਛੱਡਦੇ ਜੀ ਇਹਨੂੰ, ਬੱਚੀ ਨੂੰ, ਕੱਟੀ ਨੂੰ।
ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ।
ਤੇ ਰਵੀ ਵੀਰ, ਇੱਕ ਵਾਰੀ ਆਪਾਂ ਥੋੜ੍ਹੀ ਜਿਹੀ ਇਹਨੂੰ ਤੋਰ ਕੇ ਝੋਟੀ ਨੂੰ ਦਿਖਾ ਦਈਏ। ਬਾਕੀ ਅਡਰ ਕੁਆਲਿਟੀ ਤੇ ਵੇਖ ਹੀ ਲਈ ਆ, ਬਹੁਤ ਸੋਹਣੀ ਆ। ਅੱਗੇ ਪਿੱਛੇ ਵਿਰਲ ਸਾਰੇ ਹੀ ਚੰਗੀ ਆ, ਅਗਲੇ ਥਣਾਂ ਦੇ ਵਿੱਚ ਵੀ ਸੋਹਣੀ ਵਿਰਲ ਆ।
ਭਰੇ ਹੋ ਜਾ, ਬੜੀ ਭੈੜੀ ਹਿਲਦੀ ਨਹੀਂ।
ਤੇ
ਪਰੇ ਹੋ ਜਾ।
ਬਹੁਤ ਸੋਹਣੀ ਝੋਟੀ ਜਿੰਨੀ ਵੀ ਹੈਗੀ ਆ, ਦੋਵੇਂ ਅੱਖਾਂ ਬਿੱਲੀਆਂ ਵਾ। ਤੇ ਬਾਕੀ ਕੱਦ ਕਾਠ ਵੀ ਸੋਹਣਾ ਵਾ।
ਚੰਗਾ ਮਾਂ ਦਾ ਪਿਆ ਅਰਸ਼ ਸਿਆਂ, ਆਪਾਂ ਦੱਸ ਵੀ ਸਕਦੇ ਹਾਂ ਮਾਂ ਕਿੱਥੇ ਵੇਚੀ ਇਹਦੀ, ਕਿਹਨੂੰ ਵੇਚੀ, ਮਾਂ ਦੀ ਪੋਸਟ ਨਾਲ ਹੀ ਪਾਵਾਂਗੇ ਆਪਾਂ।
ਆ ਇੱਕ ਵਾਰੀ ਤੁਹਾਨੂੰ ਤੋਰ ਕੇ ਦਿਖਾ ਦਿੰਦੇ ਆਪਾਂ। ਬਿਲਕੁਲ ਠੀਕ ਹੈ ਜੀ। ਮਾਂ ਵੀ ਇਹਦੀ ਇਹਨਾਂ ਲਿਆ ਕੇ ਵੇਚੀ ਸੀ, ਸੋਹਣੇ ਦੁੱਧ ਵਾਲੀ ਸੀ, ਆਪਣੇ ਪੇਜ ਦੇ ਉੱਤੇ ਹੀ ਸੇਲ ਹੋਈ ਸੀ ਉਹ।
ਤਰੀਕ ਦੱਸ ਦਿਓ ਕਿੱਦਣ ਦੀ ਸੀ, ਕਣਕ ਝੋਨਾ ਵੱਢਿਆ ਵਾ।
ਤੇ ਆਉਣ ਨੂੰ ਖੜਿਆ ਕਰ। ਬਹੁਤ ਸੋਹਣੀ ਅਡਰ ਕੁਆਲਿਟੀ ਤੁਸੀਂ ਫੇਰ ਚੈੱਕ ਕਰ ਸਕਦੇ ਜੀ। ਵਿਰਲਾਂ ਤੇ ਥਣ ਆ, ਥਣ ਸਾਰਾ ਹੀ ਚੌਵੇਂ ਮੁੱਠੀ ਮੁੱਠੀ ਲੱਗੇ ਆ ਤੇ ਇੱਕੋ ਜਿਹੀ ਵਿਰਲ ਆ ਥਣਾਂ ਦੇ। ਚਵਾਈ ਆਪਾਂ ਤੁਹਾਨੂੰ ਇੱਕ ਵਾਰੀ ਚੈੱਕ ਕਰਾ ਦਿੰਨੇ ਆ। ਬੱਚਾ ਛੱਡ ਕੇ ਤੇ ਵੰਗਾ ਲੈਂਦੀ ਆ, ਇਦਾਂ ਪਿਛਲੀਆਂ ਲੱਤਾਂ ਨੂੰ ਗਿੱਝੀ ਆ, ਵੰਗਾ ਪਾ ਲਈਦਾ। ਕੋਈ ਵੈਸੇ ਭੁੜਕਦੀ ਭੜਕਦੀ ਨਹੀਂ, ਇਹ ਸ਼ੁਰੂ ਤੋਂ ਘਰ ਵਾਲਿਆਂ ਗਝਾਈ ਆ ਜਿਨ੍ਹਾਂ ਤੋਂ ਲੈ ਕੇ ਆਏ ਆ।
ਸ਼ੁਰੂ ਤੋਂ ਸ਼ੁਰੂ ਸਾਰਾ ਮਾਲ ਅਰਸ਼ ਸਿਆਂ ਚੋਂਦੇ ਆ ਉਹ ਬੰਦੇ ਥੋੜੇ ਜਿਹੇ। ਹਾਂ ਹਾਂ,
ਝੋਟੀ ਪਸਮ ਚੁੱਕੀ ਆ ਬਿਲਕੁਲ, ਤੁਸੀਂ ਥਣ ਇਹਦੇ ਵੇਖ ਸਕਦੇ ਜੀ। ਦੂਸਰੀ ਸਾਈਡ ਤੋਂ ਹੋ ਕੇ ਵੀ ਤੁਹਾਨੂੰ ਦਿਖਾ ਦੂੰਗਾ। ਬਿਲਕੁਲ ਇੱਕੋ ਜਿਹਾ ਪਸਮਾ ਵਾ ਸਾਰੇ ਥਣਾਂ ਦੇ ਵਿੱਚ। ਤੇ ਇਧਰੋਂ ਵੀ ਤੁਸੀਂ ਵੇਖ ਲਓ, ਬਹੁਤ ਸੋਹਣੇ ਥਣ ਆ। ਸੋ ਚਵਾਈ ਵੀ ਤੁਹਾਨੂੰ ਇੱਕ ਵਾਰੀ ਹੁਣ ਦਿਖਾ ਦਿੰਦੇ ਆਪਾਂ।
ਘੱਟ ਮਾਰੀ
ਪਿੱਤਲ ਦੀ ਬਾਲਟੀ ਚਵਾਈ ਕਰਕੇ ਵਿਖਾਉਣ ਲੱਗੇ ਤੁਹਾਨੂੰ। ਬਿਲਕੁਲ ਸ਼ਾਂਤ ਸੁਭਾਅ ਦੀ ਝੋਟੀ। ਅਗਲੇ ਥਣਾਂ ਦੀ ਚਵਾਈ ਵੇਖ ਸਕਦੇ ਤੁਸੀਂ,
ਲੋ ਦਰਸ਼ੀ।
ਮਗਰਲੇ ਦਾ ਮਾਰ ਦੇਣਾ। ਆ ਪਿਛਲੇ ਥਣਾਂ ਦੀ ਚਵਾਈ ਹੈ, ਬਿਲਕੁਲ ਇੱਕੋ ਜਿਹੀ, ਕੋਈ ਭੂਰ ਛਟਾ ਨਹੀਂ ਤੇ ਚੋਣ ਚਾਣ ਬਿਲਕੁਲ ਪੋਲੀ ਆ।
ਕਰਦੇ ਆ।
ਬਿਲਕੁਲ ਹੀ ਸ਼ਾਂਤ ਸੁਭਾਅ ਦੀ। ਵੇਖੋ ਤੁਸੀਂ ਚਵਾਈ ਦੇ ਟਾਈਮ ਇਦਾਂ ਦਾ ਜਾਨਵਰ ਚਾਹੀਦਾ, ਮਸਤ ਹੋ ਕੇ ਖਲੋਤੀ ਆ। ਤੇ ਚਵਾਈ ਤੁਹਾਨੂੰ ਸਾਰੀ ਵੈਸੇ ਵੀਰ ਕਰਨ ਦਿਆ ਵਾ ਤੇ ਪ੍ਰੋਪਰ ਵਿਖਾ ਦਾਂਗੇ ਦੁੱਧ ਆਪਾਂ। ਬਾਕੀ ਤੁਸੀਂ ਆਪਦੀ ਆ ਕੇ ਤਸੱਲੀ ਕਰਨੀ ਆ, 2 ਟਾਈਮ 3 ਟਾਈਮ ਚੋ ਕੇ ਜਿੱਦਾਂ ਵੀ ਤੁਸੀਂ ਖਰੀਦ ਸਕਦੇ ਜੀ। ਕੱਟੀ ਦੀਆਂ ਵੀ ਅੱਖਾਂ ਬਿਲਕੁਲ ਬਿੱਲੀਆਂ ਦੋਵੇਂ ਹੀ, ਕਿਉਂਕਿ ਜੱਟ ਦੀ ਮਾਰਕਿੰਗ ਤੁਹਾਨੂੰ ਪਤਾ ਵਾ ਹੁੰਦੀ ਲਿਮਟਿਡ ਆ, ਯਾਨੀ ਕਿ ਇਹਦੇ ਪੈਰ ਪਿਛਲੇ ਦੋਵੇਂ ਧੋਤੇ ਆ। ਅੱਖਾਂ ਬਿੱਲੀਆਂ, ਮੱਥਾ ਚਿੱਟਾ, ਜ਼ਬਾਨ ਗੁਲਾਬੀ, ਪੂਛ ਚਿੱਟੀ ਆ। ਦੁੱਧ ਵੇਖ ਸਕਦੇ ਤੁਸੀਂ। ਬਾਕੀ ਤੁਸੀਂ ਆ ਕੇ 2 ਟਾਈਮ ਚੋਲੋ, 3 ਟਾਈਮ ਚੋਲੋ ਤੇ ਦੁੱਧ ਬਹੁਤ ਸੋਹਣਾ ਵਾ ਕਰਮਾਂ ਵਾਲੀ ਕੱਢਿਆ ਤੇ ਚਵਾਈ ਵੀ ਇੱਕ ਨੰਬਰ ਆ ਤੇ ਲੇਵਾ ਬਿਲਕੁਲ ਹੀ ਝਾੜ ਜਾਂਦੀ ਆ। ਤੁਹਾਨੂੰ ਦਿਖਾ ਦਿੰਦੇ ਬੈਕ ਸਾਈਡ ਤੋਂ ਵੀ ਇੱਕ ਵਾਰੀ, ਭਾਵੇਂ ਕੋਈ ਕਹਿ ਨਹੀਂ ਸਕਦਾ ਵੀ ਇਹ ਸੱਜਰ ਸੂਈ ਹੋਊਗੀ, ਬਿਲਕੁਲ ਛੋਟਾ ਕਰ ਜਾਂਦੀ ਹੈ ਲੇਵਾ। ਸੋ ਦੁੱਧ ਵਾਲੀ ਝੋਟੀ ਆ, ਜਿਸ ਵੀ ਕਿਸੇ ਨੂੰ ਚੰਗੀ ਲੱਗੇ ਉੱਪਰ ਦਿੱਤੇ ਨੰਬਰ 'ਤੇ ਕਾਲ ਕਰਕੇ ਤੁਸੀਂ ਖਰੀਦ ਸਕਦੇ ਜੇ। ਧੰਨਵਾਦ, ਮਿਲਦੇ ਹਾਂ ਕੋਈ ਨਵੀਂ ਅਪਡੇਟ ਲੈ ਕੇ।